bathinda ਦੇ ਡਾਕਟਰ ਹੈ, ਲੇਡੀਜ਼ ਡਾਕਟਰ ਨੇ ਸਕਿਨ ਦੇ, ਉਹਨਾਂ ਨੂੰ ਉਹਨਾਂ ਦੇ WhatsApp ਤੇ ਇੱਕ ਅਨਨੋਨ ਨੰਬਰ ਤੋਂ ਮੈਸੇਜ ਆਉਂਦਾ ਹੈਗਾ ਚਲਾਨ ਕਰਕੇ, ਕੋਈ ਵੀ ਤੁਹਾਡਾ ਚਲਾਨ ਹੋ ਗਿਆ, ਤੇ ਉਹਦੇ ਨਾਲ ਇੱਕ ਫਾਈਲ ਰਿਸੀਵ ਹੁੰਦੀ ਹੈ ਉਹਨਾਂ ਨੂੰ, A P K file R T O challan dot A P K ਕਰਕੇ। ਉਹਨਾਂ ਤੋਂ ਉਹ ਕਲਿੱਕ ਹੋ ਜਾਂਦੀ ਹੈ, ਜਿਹਦੇ ਨਾਲ ਉਹਨਾਂ ਦੇ ਫੋਨ ਦਾ ਐਕਸੈਸ ਫਰੋਡਸਟਰਸ ਕੋਲ ਚਲਾ ਗਿਆ, ਤਾਂ ਉਹਨਾਂ ਦਾ ਬੈਂਕ ਖਾਤੇ ਦੇ ਵਿੱਚੋਂ ਕਰੀਬ ਸਾਢੇ ਨੌ ਲੱਖ ਰੁਪਏ ਜਿਹੜੇ ਉਹ O T P ਆ ਕੇ ਤਾਂ ਉਹਨਾਂ ਨੂੰ ਫੋਨ ਐਕਸੈਸ ਲੈ ਕੇ ਤਾਂ ਉਹਨਾਂ ਦਾ ਨੁਕਸਾਨ ਹੋ ਗਿਆ ਕਰੀਬ। ਜਿਹੜੇ ਆਪਾਂ ਨੂੰ ਫੋਨ ਤੇ ਲਿੰਕਸ ਆਉਂਦੇ ਨੇ, ਫੋਨ ਜਾਂ ਟੈਲੀਗ੍ਰਾਮ ਤੇ ਆਪਾਂ ਰਿਸੀਵ ਕਰਦੇ ਹਾਂ ਕੋਈ ਮੈਸੇਜ, ਉਹ ਵੀ ਤਾਂ ਅਨਨੋਨ ਹੀ ਨੇ ਨਾ, ਬੰਦਿਆਂ ਨੂੰ ਆਪਾਂ ਜਾਣਦੇ ਨਹੀਂ ਹੁੰਦੇ। ਅਣਜਾਣ ਨੰਬਰਾਂ ਨੂੰ, ਅਣਜਾਣ ਲਿੰਕਸ ਨੂੰ ਕਲਿੱਕ ਨਹੀਂ ਕਰਨਾ।
ਭਾਵੇਂ ਕਿ ਸਰਕਾਰ ਅਤੇ ਪੁਲਿਸ ਲੋਕਾਂ ਨੂੰ ਲਗਾਤਾਰ ਠੱਗਾਂ ਤੋਂ ਬਚਣ ਲਈ ਜਾਗਰੂਕ ਕਰਦੀ ਹੈ, ਪਰ ਉਸ ਦੇ ਬਾਵਜੂਦ ਵੀ cyber crime ਨੇ ਜਿਹੜਾ ਲਗਾਤਾਰ ਵਧਦਾ ਜਾ ਰਿਹਾ ਤੇ ਲੋਕ ਨੇ ਜਿਹੜੇ ਇਹਦਾ ਸ਼ਿਕਾਰ ਹੋ ਰਹੇ ਨੇ। ਭਾਵੇਂ ਕਿ ਅਨਪੜ੍ਹ ਲੋਕ ਹੈ ਜਿਹੜੇ ਉਹ ਸ਼ਿਕਾਰ ਹੋ ਰਹੇ ਨੇ, ਪਰ ਹੁਣ ਜਿਹੜੇ ਪੜ੍ਹੇ ਲਿਖੇ ਲੋਕਾਂ ਨੂੰ ਵੀ ਇਹਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ। ਇੱਕ ਡਾਕਟਰ ਨਾਲ ਅ, ਵੱਡੀ ਠੱਗੀ ਹੋਈ ਹੈ। ਸਾਡੇ ਨਾਲ cyber crime ਦੇ ਅ, ਮੁਖੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਡਮ, ਪਹਿਲਾਂ ਸਭ ਤੋਂ ਪਹਿਲਾਂ ਤਾਂ ਲਗਾਤਾਰ ਤੁਸੀਂ ਵੀ ਕਾਫੀ ਜ਼ਿਆਦਾ ਉਪਰਾਲੇ ਕਰ ਰਹੇ ਹੋ, ਲਗਾਤਾਰ ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਉਸ ਦੇ ਬਾਵਜੂਦ ਵੀ ਲਗਾਤਾਰ ਸਾਈਬਰ ਅ, ਠੱਗ ਨੇ ਜਿਹੜੇ ਉਹ ਲੋਕਾਂ ਨੂੰ ਸ਼ਿਕਾਰ ਬਣਾ ਰਹੇ ਨੇ।
ਹਾਂਜੀ, ਇਹ ਇੱਕ ਆਰਗੇਨਾਈਜ਼ਡ ਕ੍ਰਾਈਮ ਹੈਗਾ, ਤਾਂ ਇਹਦੇ ਵਿੱਚ ਪੜ੍ਹੇ ਹੋਣ ਲਿਖੇ ਹੋਣ ਦਾ ਜਾਂ ਉਹਦਾ ਤਾਂ ਕੋਈ ਸੰਬੰਧ ਨਹੀਂ ਹੈਗਾ। ਹਰੇਕ ਬੰਦੇ, ਭਾਵੇਂ ਉਹ ਅਨਪੜ੍ਹ ਹੈ, ਭਾਵੇਂ ਪੜ੍ਹਿਆ ਲਿਖਿਆ ਹੈ, ਭਾਵੇਂ ਕੋਈ ਡਾਕਟਰ ਹੈ, ਭਾਵੇਂ ਵਕੀਲ ਹੈ, ਹਰੇਕ ਦੇ ਕੋਲ ਸੋਸ਼ਲ ਮੀਡੀਆ ਤੇ ਹਰੇਕ ਬੰਦਾ ਹੈਗਾ, ਹਰੇਕ ਦੇ ਕੋਲ ਫੋਨ ਹੈ, ਇੰਟਰਨੈਟ ਦੀ ਸੁਵਿਧਾ ਹੈਗੀ ਹੈ। ਤੇ ਜਿਹੜਾ ਇਹ ਕ੍ਰਾਈਮ ਹੈ, ਇਹ ਇੰਟਰਨੈਟ ਥਰੂ ਹੋਣ ਕਰਕੇ ਜਿਹੜਾ ਇਹਦਾ ਪ੍ਰਸਾਰ ਬਹੁਤ ਜ਼ਿਆਦਾ ਹੈਗਾ, ਇਸੇ ਕਰਕੇ ਹੀ ਜ਼ਿਆਦਾ ਹੋ ਰਿਹਾ, ਕਿਉਂਕਿ ਹਰੇਕ ਦੀ ਜੇਬ ਦੇ ਵਿੱਚ ਫੋਨ ਹੈ, ਇੰਟਰਨੈਟ ਹੈ।
ਹੁਣ ਤਾਜ਼ਾ ਮਾਮਲਾ ਕੀ ਹੋਇਆ ਮੈਮ? ਲਗਾਤਾਰ ਕਹਿੰਦੇ ਸਰਕਾਰ ਹੈ ਬੇਸ਼ੱਕ ਆਨਲਾਈਨ ਚਲਾਨ ਲਈ ਭੇਜਦੀ ਹੈ, ਬੇਸ਼ੱਕ ਲੋਕਾਂ ਨੂੰ ਸੁਧਾਰਨ ਲਈ ਹੈ ਜਿਹੜੀ ਇਹ ਪ੍ਰਕਿਰਿਆ ਸ਼ੁਰੂ ਕੀਤੀ ਗਈ ਹੈ, ਪਰ ਹੁਣ ਇਹ 'ਚ ਠੱਗੀਆਂ ਦਾ ਸ਼ਿਕਾਰ ਵੀ ਲੋਕ ਹੋ ਰਹੇ ਹੈਗੇ। ਜਿਹੜੀ ਸਾਹਮਣੇ ਠੱਗੀ ਆਈ ਹੈ, ਕਿਵੇਂ ਕੀਤੀ ਗਈ ਹੈਗੀ ਸਰ?
ਹਾਂ, ਇੱਥੇ ਇੱਕ bathinda ਦੇ ਡਾਕਟਰ ਹੈ, ਲੇਡੀਜ਼ ਡਾਕਟਰ ਨੇ ਸਕਿਨ ਦੇ, ਉਹਨਾਂ ਨੂੰ ਉਹਨਾਂ ਦੇ WhatsApp ਤੇ ਇੱਕ ਅਨਨੋਨ ਨੰਬਰ ਤੋਂ ਮੈਸੇਜ ਆਉਂਦਾ ਹੈਗਾ ਚਲਾਨ ਕਰਕੇ, ਕੋਈ ਵੀ ਤੁਹਾਡਾ ਚਲਾਨ ਹੋ ਗਿਆ, ਤੇ ਉਹਦੇ ਨਾਲ ਇੱਕ ਫਾਈਲ ਰਿਸੀਵ ਹੁੰਦੀ ਹੈ ਉਹਨਾਂ ਨੂੰ, A P K file R T O challan dot A P K ਕਰਕੇ। ਉਹਨਾਂ ਤੋਂ ਉਹ ਕਲਿੱਕ ਹੋ ਜਾਂਦੀ ਹੈ, ਤਾਂ ਉਹਦੇ ਨਾਲ ਉਹਨਾਂ ਦਾ ਜਿਹੜਾ ਫੋਨ ਦਾ ਐਕਸੈਸ ਹੈ, ਕਿਉਂਕਿ ਉਹ ਅਸਲ ਦੇ ਵਿੱਚ ਚਲਾਨ ਵਾਲਾ ਕੋਈ ਸਿਸਟਮ ਨਹੀਂ ਹੈਗਾ, ਉਹ ਤਾਂ ਆਨਲਾਈਨ ਚਲਾਨ ਵਾਲਾ ਕੋਈ ਨਹੀਂ ਹੈਗੀ ਸੀ, ਉਹ ਤਾਂ ਫੇਕ ਸੀਗੀ, ਫਰਜ਼ੀ ਫਰੋਡਸਟਰਸ ਨੇ ਬਣਾਈ ਹੋਈ ਫਾਈਲ ਸੀਗੀ, ਜਿਹਦੇ ਨਾਲ ਉਹਨਾਂ ਦੇ ਫੋਨ ਦਾ ਐਕਸੈਸ ਫਰੋਡਸਟਰਸ ਕੋਲ ਚਲਾ ਗਿਆ, ਤਾਂ ਉਹਨਾਂ ਦਾ ਬੈਂਕ ਖਾਤੇ ਦੇ ਵਿੱਚੋਂ ਕਰੀਬ ਸਾਢੇ ਨੌ ਲੱਖ ਰੁਪਏ ਜਿਹੜੇ ਉਹ O T P ਆ ਕੇ ਤਾਂ ਉਹਨਾਂ ਨੂੰ ਫੋਨ ਐਕਸੈਸ ਲੈ ਕੇ ਤਾਂ ਉਹਨਾਂ ਦਾ ਨੁਕਸਾਨ ਹੋ ਗਿਆ ਕਰੀਬ ਸਾਢੇ ਨੌ ਲੱਖ ਰੁਪਏ ਦਾ।
ਇਹਨਾਂ ਨੂੰ ਸਾਢੇ ਨੌ ਲੱਖ ਰੁਪਏ ਇਕੱਠਾ ਕੱਢਿਆ ਗਿਆ ਜਾਂ ਕਿਸ਼ਤਾਂ ਨਾਲ ਕੱਢਿਆ, ਲੱਖ ਲੱਖ ਰੁਪਏ ਕਰਕੇ, ਦੋ ਦੋ ਲੱਖ, ਕਿਸ ਤਰ੍ਹਾਂ ਕੱਢਿਆ ਗਿਆ? ਬਾਕੀ ਪੜ੍ਹੇ ਲਿਖੇ ਲੋਕ ਥੋੜ੍ਹਾ ਪੜ੍ਹ ਲੈਂਦੇ ਆ, ਜੇ ਆਪਾਂ ਕਹੀਏ ਤਾਂ ਪੜ੍ਹੇ ਲਿਖੇ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਤਾਂ ਅਨਪੜ੍ਹ ਲੋਕਾਂ ਨੂੰ ਤਾਂ ਬਹੁਤ ਸੌਖਾ ਹੈਗਾ ਬਣਾਉਣਾ।
ਅ, ਜਿਹੜੀ ਇਹ ਠੱਗੀ ਹੋਈ ਹੈ, ਇਹਦੇ ਵਿੱਚ ਚਾਰ ਟ੍ਰਾਂਜੈਕਸ਼ਨਸ ਹੋਈਆਂ ਨੇ, ਤਾਂ ਉਹ ਅੱਗੇ ਕਿਸੇ ਕ੍ਰੈਡਿਟ ਕਾਰਡਸ ਦੇ ਬਿੱਲ ਭਰੇ ਗਏ ਨੇ। ਉਹ ਕ੍ਰੈਡਿਟ ਕਾਰਡ ਵੀ ਵੱਖਰੇ ਵੱਖਰੇ ਨੇ, ਕੋਈ ਐਸ ਬੀ I ਦਾ, ਜਿੱਦਾਂ ਕੋਈ ਹੋਰ ਕਿਸੇ ਬੈਂਕਾਂ ਦੇ ਨੇ, ਤਾਂ ਉਹਨਾਂ ਦੇ ਬਿੱਲ ਭਰੇ ਗਏ ਨੇ। ਚਾਰ ਐਂਟਰੀਆਂ ਦੇ ਵਿੱਚ ਨੁਕਸਾਨ ਹੋਇਆ। ਬਾਕੀ ਫਿਰ ਉਹੀ ਗੱਲ ਵੀ ਅ, ਉਹਨਾਂ ਤੋਂ ਉਹ ਤੇਜ਼ੀ 'ਚ ਸੀਗੇ, ਜਦੋਂ ਉਹ ਲਿੰਕ ਉਹਨਾਂ ਤੋਂ ਕਲਿੱਕ ਹੋਇਆ, ਜਿਹੜੀ ਐਪ ਉਹ ਉਹਨਾਂ ਦੇ ਫੋਨ 'ਚ ਇੰਸਟਾਲ ਹੋ ਗਈ, ਉਹਦੇ ਨਾਲ ਹੀ ਨੁਕਸਾਨ ਹੋਇਆ। ਤਾਂ ਉਹ ਥੋੜ੍ਹਾ ਜਿਹਾ ਅ, ਧਿਆਨ ਰੱਖਣ ਦੀ ਵੀ ਲੋੜ ਹੈ। ਅਨਨੋਨ ਨੰਬਰ ਦੇ ਵਿੱਚੋਂ ਮੈਸੇਜ ਆਇਆ ਹੈ, ਅਸੀਂ ਅਨਨੋਨ ਲਿੰਕ ਨੂੰ ਕਲਿੱਕ ਕਰ ਰਹੇ ਹਾਂ, ਤਾਂ ਥੋੜ੍ਹਾ ਧਿਆਨ ਦੇਣ ਦੀ ਉਹਨਾਂ ਨੂੰ ਲੋੜ ਸੀਗੀ। ਜੇ ਇੰਨੇ ਤੇਜ਼ੀ 'ਚ ਨਾ ਹੁੰਦੇ, ਸ਼ਾਇਦ ਨੁਕਸਾਨ ਨਾ ਹੁੰਦਾ।
ਮੈਂ ਐਂਟਰੀਆਂ ਜਿਵੇਂ ਬੈਂਕ ਤੋਂ ਹੁਣ ਆਪਾਂ ਜਦੋਂ ਦੋ ਤਿੰਨ ਲੱਖ ਦੀ ਐਂਟਰੀ ਮਾਰਦੇ ਤਾਂ ਬੈਂਕ ਉਹਦੇ ਲਈ ਪਰਮਿਸ਼ਨ ਵੀ ਮੰਗਦਾ ਹੈ, ਕਿਤੇ ਨਾ ਕਿਤੇ ਕਾਲ ਵੀ ਬੈਂਕ ਦੀ ਆਉਂਦੀ ਹੈਗੀ ਹੈ ਕਿ ਉਹਨਾਂ ਦੀਆਂ ਠੱਗੀਆਂ ਇਸ ਤਰ੍ਹਾਂ ਨੌਂ ਲੱਖ ਦੀਆਂ ਕਿੰਨੀਆਂ ਐਂਟਰੀਆਂ ਹੋਈਆਂ, ਫਿਰ ਕਿਵੇਂ ਸਾਰਾ ਉਹਨਾਂ ਪ੍ਰੋਸੈਸ ਕਿਵੇਂ ਕੀਤਾ ਸਾਰਾ?
ਜਦੋਂ ਉਹਨਾਂ ਨੂੰ A P K file ਦੇ ਵਿੱਚ ਇੰਸਟਾਲ ਹੋ ਗਈ ਨਾ ਫੋਨ 'ਚ, ਉਸ ਤੋਂ ਬਾਅਦ ਉਹ ਉਹਦੇ ਪਿੱਛੇ ਪ੍ਰੋਗਰਾਮਿੰਗ ਕੀ ਹੈ, ਉਹਨੇ ਕੀ ਅਸੈਸ ਲਿਆ ਫੋਨ ਦਾ, ਉਹਦੇ ਉਹਨਾਂ ਦੇ ਹੋ ਸਕਦਾ ਫੋਨ ਦੇ ਵਿੱਚ ਉਹਨਾਂ ਦੇ ਬੈਂਕ ਨੇ O T P ਉਹਨਾਂ ਨੂੰ ਭੇਜੇ ਹੋਣ, ਤਾਂ ਉਹ O T P ਅੱਗੇ ਉਹ ਐਪ ਦੇ ਰਾਹੀਂ ਫਰੋਡਸਟਰਸ ਕੋਲ ਚਲ ਗਏ, ਤਾਂ ਜਿਹਦੇ ਨਾਲ ਉਹ ਐਂਟਰੀਆਂ ਹੋ ਗਈਆਂ। ਚਾਰ ਟ੍ਰਾਂਜੈਕਸ਼ਨਸ ਵਿੱਚ ਪੈਸੇ ਗਏ ਹੈ, ਤਿੰਨ ਲੱਖ, ਸਾਢੇ ਤਿੰਨ ਲੱਖ, ਇੱਕ ਅੜਤਾਲੀ ਕੁ ਹਜ਼ਾਰ ਦੀ ਹੈ, ਇੱਦਾਂ ਕਰਕੇ ਸਾਢੇ ਨੌ ਲੱਖ ਹੈ ਕੰਪਲੀਟ।
ਤੇ ਮਾਮਲਾ ਮੈਮ ਦਰਜ ਕਰ ਲਿਆ ਗਿਆ ਹੈਗਾ ਕਿ ਲੱਗਦਾ ਕਦੋਂ ਤੱਕ ਅ, ਆਰੋਪੀਆਂ ਤੱਕ ਅ, ਫੜਿਆ ਜਾਊਗਾ? ਕਾਫੀ ਭਾਵੇਂ ਪ੍ਰੋਸੈਸ ਹੈ ਜਿਹੜਾ ਲੰਬਾ ਹੁੰਦਾ, ਇਸ ਤੋਂ ਪਹਿਲਾਂ ਵੀ ਤੁਸੀਂ ਕਿੰਨੇ ਕੇਸ ਹੈ ਜਿਹੜੇ ਹੁਣ ਤੱਕ ਟਰੇਸ ਕਰ ਪਾਏ ਹੋ?
ਅ, ਹਾਂ, ਥੋੜ੍ਹਾ ਜਿਹਾ ਅ, ਅਸੀਂ ਜਿਹੜਾ WhatsApp ਤੋਂ ਰਿਕਾਰਡ ਲੈਣਾ ਹੁੰਦਾ ਹੈ, ਬੈਂਕਾਂ ਤੋਂ ਰਿਕਾਰਡ ਲੈਣਾ ਹੁੰਦਾ ਹੈ, ਤਾਂ ਇਹ ਥੋੜ੍ਹਾ ਜਿਹਾ ਆਲ ਇੰਡੀਆ ਦੇ ਵਿੱਚ ਫੈਲਿਆ ਹੋਣ ਕਰਕੇ ਅ, ਜਿਹੜੇ ਫਰੋਡਸਟਰਸ ਆ ਉਹ ਨਜ਼ਦੀਕ ਨਹੀਂ ਬੈਠੇ ਹੁੰਦੇ, ਇਸ ਕਰਕੇ ਥੋੜ੍ਹਾ ਜਿਹਾ ਗੁੰਝਲਦਾਰ ਹੁੰਦਾ ਹੈ ਅਤੇ ਪ੍ਰੋਸੈਸ ਥੋੜ੍ਹਾ ਜਿਹਾ ਲੰਬਾ ਚੱਲ ਜਾਂਦਾ ਹੈ। ਵੈਸੇ ਟਰੇਸ ਹੋ ਜਾਂਦੇ ਹੈ ਮੋਸਟ ਕੇਸ, ਅਤੇ ਅੱਜ ਤੱਕ ਜਿਹਦਾ ਤੁਸੀਂ ਗੱਲ ਕੀਤੀ ਕਿੰਨੇ ਕੇਸ ਟਰੇਸ ਕੀਤੇ, ਉਹ ਬੈਂਕ ਦੇ ਰਿਕਾਰਡ 'ਤੇ, ਬੈਂਕ ਕਿੱਦਾਂ ਦਾ ਡਾਟਾ ਫੈਚ ਕਰਦਾ ਹੈ, ਆਈ ਪੀਜ਼ ਮਿਲਦੇ ਕਿ ਨਹੀਂ, ਆਈ ਪੀ ਮਿਲਦੇ ਹੈ ਤਾਂ ਕਿਸ ਤਰ੍ਹਾਂ ਦੇ ਆਈ ਪੀ ਫੈਚ ਹੁੰਦੇ ਆ ਬੈਂਕ ਦੇ ਸਿਸਟਮ ਦੇ ਵਿੱਚ, ਇਹ ਉਸ ਚੀਜ਼ 'ਤੇ ਡਿਪੈਂਡ ਕਰਦਾ ਹੈ ਕਿ ਉਹ ਟਰੇਸੇਬਿਲਟੀ ਕਿੰਨੇ ਕੁ ਪਰਸੈਂਟ ਤੱਕ ਹੋ ਸਕਦੀ ਹੈ। ਆਈ ਪੀ ਫੋਰ ਜਦੋਂ ਮਿਲ ਜਾਂਦੇ ਆ ਤਾਂ ਉਹ ਉਹਦੇ 'ਚ ਰਿਕਾਰਡ ਬਹੁਤ ਵਾਈਡ ਹੁੰਦਾ। ਜੇ ਆਈ ਪੀ ਫੋਰ ਮਿਲਣ ਤਾਂ ਉਹਦੇ ਨਾਲ ਥੋੜ੍ਹੀ ਜਿਹੀ ਪੋਸੀਬਿਲਿਟੀ ਘੱਟ ਜਾਂਦੀ ਹੈ। ਆਈ ਪੀ ਸਿਕਸ ਹੁੰਦੇ ਆ ਜਿਹੜੇ, ਉਹ ਕਿਸੇ ਦੇ ਸਪੈਸ਼ਲ ਫੋਨ ਦੀ ਡਿਵਾਈਸ ਦੇ ਨੰਬਰ ਨਾਲ, ਉਹਦੇ ਨਾਲ ਥੋੜ੍ਹਾ ਸੌਖਾ ਹੋ ਜਾਂਦਾ ਆਈ ਪੀ ਸਿਕਸ ਜੇ ਬੈਂਕ ਦਾ ਸਿਸਟਮ ਫੈਚ ਕਰਦਾ ਤਾਂ।
ਜਿਹੜੇ ਠੱਗੀ ਦੇ ਸ਼ਿਕਾਰ ਬਣਾਉਂਦੇ ਨੇ ਸ਼ਾਇਦ ਬਾਹਰਲੇ ਰਾਜਾਂ ਦੇ ਹੁੰਦੇ, ਜਿਵੇਂ ਪਿਛਲੇ ਦਿਨਾਂ 'ਚ ਤੁਸੀਂ ਇੱਕ ਨੌਜਵਾਨ ਵੀ ਫੜਿਆ ਸੀਗਾ, ਬਾਹਰਲੇ ਰਾਜਾਂ ਤੋਂ ਸੀਗਾ ਤੇ ਇੱਥੇ ਪੰਜਾਬ 'ਚ ਜਿਹੜਾ ਉਹ ਆਪਣੇ ਨੌ- ਨੌਜਵਾਨਾਂ ਨੂੰ ਜਾਂ ਪੜ੍ਹੇ ਲਿਖੇ ਲੋਕਾਂ ਨੂੰ ਸ਼ਿਕਾਰ ਬਣਾਉਂਦਾ ਸੀ। ਜਿਹੜੇ ਬਾਹਰ ਬੈਠੇ ਨੇ ਉਹ ਜ਼ਿਆਦਾ ਕਰਦੇ ਨੇ?
ਦੇਖੋ ਜੀ, ਸਿਸਟਮ ਤਾਂ ਉਹ ਆਲ ਇੰਡੀਆ ਹੀ ਫੈਲਿਆ ਹੋਇਆ, ਬਟ ਜਿੰਨਾ ਕੁ ਸਾਡੇ ਧਿਆਨ 'ਚ ਆਉਂਦੀ ਆ ਹੁਣ ਤੱਕ ਗੱਲ, ਉਹ ਵੈਸਟ ਬੰਗਾਲ, ਮਹਾਰਾਸ਼ਟਰ, ਉੜੀਸਾ, ਬਿਹਾਰ, ਯੂਪੀ, ਇੱਥੋਂ ਦੇ ਲੋਕਾਂ ਦੇ ਖਾਤੇ ਯੂਜ਼ ਹੁੰਦੇ ਆ, ਉਹਨਾਂ ਦੇ ਮੋਬਾਈਲ ਨੰਬਰ ਯੂਜ਼ ਹੁੰਦੇ ਆ ਤੇ ਕਈ ਡਿਜੀਟਲ ਅਰੈਸਟ ਦੇ ਜਿਵੇਂ ਮਾਮਲੇ ਆਉਂਦੇ ਆ, ਉਹਦੇ 'ਚ ਜਿਹੜੇ ਆਈਪੀਜ਼ ਆਉਂਦੇ ਆ, ਜਿਨ੍ਹਾਂ ਨੰਬਰਾਂ ਤੋਂ ਕਾਲਾਂ ਆਉਂਦੀਆਂ ਨੇ, ਉਹ ਤਕਰੀਬਨ ਅ, ਸਾਰੇ ਨੰਬਰਾਂ ਦੇ ਜਿਹੜੇ ਆਈਪੀਜ਼ ਨੇ ਉਹ ਤਕਰੀਬਨ ਬਾਹਰ ਦੇ ਆਉਂਦੇ ਨੇ, ਜਿਵੇਂ ਕੰਬੋਡੀਆ, ਵੀ ਵੀਅਤਨਾਮ, ਉੱਥੇ ਉਹਨਾਂ ਨੇ ਆਪਣਾ ਸੈਟਅਪ ਕੀਤਾ ਹੁੰਦਾ ਫਰੋਡਸਟਰਸ ਨੇ, ਤੇ ਇਧਰੋਂ ਕੁਛ ਨਾ ਕੁਛ ਅ, ਜਿਵੇਂ ਮੋਬਾਈਲ ਨੰਬਰ ਜਾਂ ਬੈਂਕ ਖਾਤੇ ਇਧਰੋਂ ਪ੍ਰੋਵਾਈਡ ਕਰਾ ਕੇ ਉਹ ਆਰਗੇਨਾਈਜ਼ ਕਰਕੇ ਪੂਰਾ ਕ੍ਰਾਈਮ ਕਰਦੇ ਆ।
ਤੁਸੀਂ ਉੱਥੇ ਉੱਥੇ ਜਾ ਕੇ ਵੀ ਆਏ ਹੋ ਕਈ ਸਟੇਟਾਂ, ਤੁਸੀਂ ਉੱਥੇ ਪੁਲਿਸ ਨਾਲ ਨਹੀਂ ਤੁਸੀਂ ਸੰਪਰਕ ਕਰਦੇ ਵੀ ਇਹ- ਇਹਨਾਂ ਲੋਕਾਂ ਦੇ ਉੱਤੇ ਕੋਈ ਨਕੇਲ ਕਸੀ ਜਾਵੇ, ਜੋ ਉੱਥੋਂ ਦੀ ਪੰਜਾਬ ਪੁਲਿਸ ਹੈਗੀ, ਜਿਵੇਂ ਪੰਜਾਬ ਪੁਲਿਸ ਹੈ, ਤੁਹਾਡੇ ਕੋਲ ਕੋਈ ਕੰਪਲੇਂਟ ਆਉਂਦੀ ਹੈ ਜਾਂ ਉੱਥੋਂ ਦੀ ਪੁਲਿਸ ਨੂੰ ਤੁਸੀਂ ਕੋਈ ਕੰਪਲੇਂਟ ਕਰਦੇ ਹੋ ਵੀ ਇਹਨਾਂ ਦੇ ਕੋਈ, ਅਹ, ਕਸਿਆ ਜਾਵੇ ਸ਼ਿਕੰਜਾ ਕੁਛ?
ਦੇਖੋ ਜੀ, ਉਹ ਤਾਂ ਆਲ ਇੰਡੀਆ ਹੀ ਆਈ ਫੋਰ ਸੀ, ਸਾਡਾ Indian cyber crime coordination centre ਹੈ, ਉਹ ਆਲ ਇੰਡੀਆ ਹੀ ਪ੍ਰੋਸੈਸ ਤਾਂ ਚੱਲ ਰਿਹਾ ਹੈ। ਅ, ਬਾਕੀ ਨਵਾਂ ਕ੍ਰਾਈਮ ਹੋਣ ਦੇ ਕਾਰਨ ਉਹਨਾਂ ਟੈਕਨੀਕਲੀ ਬਹੁਤ ਜ਼ਿਆਦਾ ਫਰੋਡਸਟਰਸ ਹੋਰ ਤੇਜ਼ ਹੁੰਦੇ ਆ ਸਾਡੇ ਤੋਂ, ਅਸੀਂ ਪਿੱਛਾ ਕਰਦੇ ਹਾਂ, ਜਦੋਂ ਨੂੰ ਅਸੀਂ ਟੈਕਨੀਕ ਨਵੀਂ ਲੈ ਕੇ ਆਉਂਦੇ ਹਾਂ, ਉਹ ਤਰੀਕਾ ਹੋਰ ਨਵਾਂ ਲੱਭ ਲੈਂਦੇ ਆ। ਕੋਸ਼ਿਸ਼ ਕਰਦੇ ਹਾਂ, ਕੋਆਪਰੇਟ ਵੀ ਹੈਗਾ ਆਪਸ 'ਚ ਅ, ਸਾਰੀਆਂ ਸਟੇਟਾਂ ਦਾ, ਅ, ਅ, ਉਹਨਾਂ ਦੀ ਕੋਆਪਰੇਸ਼ਨ ਨਾਲ ਹੀ ਚੱਲ ਰਿਹਾ ਇਨਵੈਸਟੀਗੇਸ਼ਨ।
ਉਧਰ ਮੈਮ, ਹੁਣ ਨਵੇਂ ਕਿ ਕਿ- ਕਿਸ ਤਰ੍ਹਾਂ ਦੇ ਠੱਗੀ ਦੇ ਸ਼ਿਕਾਰ ਹੋ? ਜਿਸ ਤਰ੍ਹਾਂ ਹੁਣ ਚਲਾਨ ਵਾਲਾ ਦੇਖਿਆ ਆਪਾਂ, ਉਹ ਸ਼ਿਕਾਰ ਹੋਇਆ, ਕਹਿੰਦੇ ਹੁਣ ਇਹ ਅਹ, ਜਿਹੜੇ ਆਪਾਂ ਟੋਲ ਤੇ ਟੋਲ ਕੱਟਿਆ ਜਾਂਦਾ ਹੈਗਾ, ਉਹ ਉਹ ਉਦੋਂ ਉਹਨੂੰ ਵੀ ਸ਼ਿਕਾਰ ਬਣਾਇਆ ਜਾਂਦਾ। ਕੋਈ ਨਵੇਂ ਕੀ ਕੀ ਢੰਗ ਨੇ ਤੇ ਤੁਸੀਂ ਲੋਕਾਂ ਨੂੰ ਜਾਗਰੂਕ ਕਰ ਸਕੋ ਜਿਹਦੇ ਨਾਲ ਜਿਹਨੂੰ ਬਚਿਆ ਜਾ ਸਕੇ ਲੋਕਾਂ ਨੂੰ?
ਬਚਤ ਵਾਸਤੇ ਤਾਂ ਮੇਨ ਗੱਲ ਤਾਂ ਹੈਗੀ ਆ ਵੀ ਜਿਹੜਾ ਅਣਜਾਣ ਬੰਦਾ ਹੁੰਦਾ, ਉਹ ਤੋਂ ਆਪਾਂ ਪਹਿਲਾਂ ਵੀ ਕਹਿੰਦੇ ਵੀ ਅਣਜਾਣ ਲੋਕਾਂ ਤੋਂ ਬਚ ਕੇ ਰਹੋ। ਅ, ਜ਼ਰੂਰੀ ਨਹੀਂ ਹੈਗਾ ਅਣਜਾਣ ਬੰਦਾ ਆਪਾਂ ਨੂੰ ਬਾਈ ਫੇਸ ਮਿਲੇ। ਜਿਹੜੇ ਆਪਾਂ ਨੂੰ ਫੋਨ ਤੇ ਲਿੰਕਸ ਆਉਂਦੇ ਨੇ, ਫੋਨ ਜਾਂ ਟੈਲੀਗ੍ਰਾਮ ਤੇ ਆਪਾਂ ਰਿਸੀਵ ਕਰਦੇ ਹਾਂ ਕੋਈ ਮੈਸੇਜ, ਉਹ ਵੀ ਤਾਂ ਅਨਨੋਨ ਹੀ ਨੇ ਨਾ, ਬੰਦਿਆਂ ਨੂੰ ਆਪਾਂ ਜਾਣਦੇ ਨਹੀਂ ਹੁੰਦੇ। ਅਣਜਾਣ ਨੰਬਰਾਂ ਨੂੰ, ਅਣਜਾਣ ਲਿੰਕਸ ਨੂੰ ਕਲਿੱਕ ਨਹੀਂ ਕਰਨਾ। ਤੇ ਬਾਕੀ ਜਿਹੜਾ ਅ, ਅ, ਸਮੱਸਿਆ ਇੱਥੇ ਆ ਰਹੀ ਹੈ, ਜਿਵੇਂ ਖਾ- ਗਰੀਬ ਲੋਕ ਖਾਤੇ ਵੇਚ ਦਿੰਦੇ ਆ ਜਾਂ ਖਾਤਾ ਕਿਰਾਏ ਤੇ ਦੇ ਦਿੰਦੇ ਆ, ਉਹ ਆਪਣੇ ਬਠਿੰਡੇ ਦੇ ਵੀ ਕਈ ਖਾਤੇ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ ਵੀ ਖਾਤੇ ਫਰੀਜ਼ ਹੋ ਜਾਂਦੇ ਆ ਜਦੋਂ ਉਹਨਾਂ ਚੋਂ ਪੈਸਾ ਘੁੰਮਦਾ। ਤਾਂ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ ਚਾਹੀਦਾ। ਲਾਲਚ ਬੁਰੀ ਬਲਾ ਹੈ। ਕੋਈ ਚੀਜ਼ ਸਸਤੀ ਇੰਟਰਨੈਟ ਤੇ ਮਿਲਦੀ ਹੈ, ਉਹਦੇ ਪਿੱਛੇ ਨਹੀਂ ਜਾਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਕੋਈ ਆਪਣਾ ਨੁਕਸਾਨ ਕਰਾ ਕੇ ਤੁਹਾਨੂੰ ਖ- ਬ- ਬਹੁਤ ਸਸਤੀ ਚੀਜ਼ ਪ੍ਰੋਵਾਈਡ ਨਹੀਂ ਕਰਵਾਉਂਦਾ, ਤਾਂ ਉਹਦੇ ਪਿੱਛੇ ਕਿਤੇ ਨਾ ਕਿਤੇ ਅ, ਤੁਹਾਡਾ ਲਾਲਚ ਵੀ ਤੁਹਾਡਾ ਨੁਕਸਾਨ ਕਰਦਾ ਹੈ।
ਬਿਲਕੁਲ, ਇਹ ਸਨ ਸੁਖਬੀਰ ਕੌਰ, ਜਿਨ੍ਹਾਂ ਨੇ ਕਿਹਾ ਕਿ ਲਾਲਚ 'ਚ ਆ ਕੇ ਕਈ ਵਾਰ ਬੰਦਾ ਠੱਗੀ ਦਾ ਸ਼ਿਕਾਰ ਹੋ ਜਾਂਦਾ, ਇਸ ਕਰਕੇ ਲਾਲਚ ਤੋਂ ਬਚੋ। ਦੂਸਰਾ, ਜਿਹੜੇ ਫੇਕ O T P ਆਉਂਦੇ ਆ ਜਾਂ ਫੇਕ ਲਿੰਕ ਆਉਂਦੇ ਆ, ਉਹਨਾਂ ਤੋਂ ਜਾਗਰੂਕ ਰਹਿਣ ਦੀ ਲੋੜ ਹੈ। ਮਨੀਸ਼ ਗਰਗ, P T C News, Bathinda.